ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਗੁੱਡ ਮਾਰਨਿੰਗ। ਤੇ ਆਪਾਂ ਅੱਜ ਵਾਲ ਧੋਏ ਨੇ ਤੇ ਜਦੋਂ ਮੈਂ ਵਾਲ ਧੋਣੀ ਆ ਤੇ ਫਿਰ ਮੈਨੂੰ ਤੁਹਾਡੀ ਯਾਦ ਆ ਜਾਂਦੀ ਆ, ਕਿਉਂਕਿ ਸਾਰਾ ਦਿਨ ਭੈਣਾਂ ਦੇ ਫੋਨ, ਮੈਸੇਜ, ਕਮੈਂਟ ਆਉਂਦੇ ਹੀ ਰਹਿੰਦੇ ਨੇ। ਮੈਂ ਬੜੀ ਵਾਰੀ ਦੱਸ ਚੁੱਕੀ ਆ ਕਿ ਮੈਂ ਆਪਣੇ ਵਾਲਾਂ ਤੇ ਕੀ ਲਾਉਣੀ ਆ, ਕਿਉਂਕਿ ਮੇਰੇ ਵਾਲ ਹੁਣ ਬਹੁਤ ਵਧੀਆ ਹੋ ਗਏ ਨੇ ਤੇ ਮੇਰੇ ਵਾਲਾਂ ਦਾ ਜਿਹੜਾ ਨਾਸ ਵੱਜਿਆ ਸੀ ਉਹ ਤਾਂ ਮੈਨੂੰ ਹੀ ਪਤਾ। ਇਸ ਕਰਕੇ ਮੈਨੂੰ ਹੁਣ ਉਹਨਾਂ ਚੀਜ਼ਾਂ ਦਾ ਐਕਸਪੀਰੀਅੰਸ ਹੈਗਾ, ਤਜਰਬਾ ਹੈਗਾ, ਤਾਂ ਕਰਕੇ ਮੈਂ ਬੋਲਦੀ ਰਹਿੰਦੀ ਹਾਂ ਔਰ ਮੈਂ ਇਸ ਤਰ੍ਹਾਂ ਬੋਲਦੀ ਰਹੂੰਗੀ ਜਿੰਨੀ ਦੇਰ ਤੁਸੀਂ ਉਹਨਾਂ ਚੀਜ਼ਾਂ ਤੇ ਆਉਂਦੇ ਨਹੀਂ ਜੋ ਮੈਂ ਯੂਜ਼ ਕਰਦੀ ਹਾਂ। ਭੈਣੋ, ਮੇਰੇ ਵਾਲ ਬਹੁਤ ਜ਼ਿਆਦਾ ਥੋੜੇ ਰਹਿ ਗਏ ਸੀ ਕਿਉਂਕਿ ਅਸੀਂ ਸ਼ੈਂਪੂ ਯੂਜ਼ ਕਰਦੇ ਹਾਂ। ਜਦੋਂ ਸਾਡੇ ਸ਼ੈਂਪੂ ਨਾਲ ਵਾਲ ਝੜਦੇ ਨੇ, ਫਿਰ ਅਸੀਂ ਫੇਰ ਜਾਂਦੇ ਹਾਂ, ਜਾਂ ਤਾਂ ਡਾਕਟਰ ਕੋਲ ਜਾਂਦੇ ਹਾਂ ਜਾਂ ਪਾਰਲਰ ਜਾਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਅਸੀਂ ਵਾਲਾਂ ਨੂੰ ਕੀ ਲਾਈਏ, ਸਾਡੇ ਵਾਲ ਖਰਾਬ ਹੋ ਗਏ। ਉਹ ਵੱਡੇ ਵੱਡੇ ਸ਼ੈਂਪੂ ਲਿਖ ਦਿੰਦੇ ਨੇ, ਹਨਾ? ਤੇ ਫਿਰ ਜਿੰਨਾ ਮਹਿੰਗਾ ਸ਼ੈਂਪੂ ਤੇ ਓਨੇ ਜ਼ਿਆਦਾ ਵਾਲ ਝੜਨਗੇ। ਤੇ ਤੁਸੀਂ ਸੋਚਦੇ ਆ, ਆਪਣੇ ਸਾਰਿਆਂ ਲਈ ਇਹ ਹੁੰਦਾ ਕਿ ਜਿੰਨੀ ਚੀਜ਼ ਮਹਿੰਗੀ ਉਨੀ ਚੀਜ਼ ਵਧੀਆ ਹੋਊਗੀ, ਇਹ ਸਾਡੇ ਵਹਿਮ ਨੇ, ਹਨਾ? ਸੋ ਜਿੰਨਾ ਚਿਰ ਅਸੀਂ ਸ਼ੈਂਪੂ ਯੂਜ਼ ਕਰਨੋਂ ਨਹੀਂ ਹਟਦੇ, ਅਸੀਂ ਵਾਲਾਂ ਦੀਆਂ ਸਮੱਸਿਆਵਾਂ ਤੋਂ ਮੁਕਤ ਨਹੀਂ ਹੋ ਸਕਦੇ। ਇਸ ਕਰਕੇ ਮੈਂ ਮੈਨੂੰ ਤਾਂ ਹੁਣ ਅਕਲ ਆ ਗਈ ਹੈ ਤੇ ਮੈਂ ਚਾਹੁੰਦੀ ਹਾਂ ਮੇਰੀਆਂ ਸਾਰੀਆਂ ਭੈਣਾਂ ਜਿਨ੍ਹਾਂ ਨੂੰ ਅਜੇ ਤੱਕ ਇਹ ਸਮਝ ਨਹੀਂ ਆਈ, ਉਹ ਸਮਝ ਲਓ। ਰਾਤ ਨੂੰ ਤੁਸੀਂ ਜਿਸ ਦਿਨ ਨਹਾਉਣਾ ਹੈਗਾ ਉਸ ਤੋਂ ਇੱਕ ਦਿਨ ਪਹਿਲਾਂ ਜਾਂ ਉਸੇ ਦਿਨ ਅਦਰਕ ਦਾ ਰਸ, ਪਿਆਜ਼ ਦਾ ਰਸ ਦੋ ਦੋ ਚਮਚ ਲੈ ਲਓ, ਪਲੱਸ ਦੋ ਚਮਚ ਉਹਦੇ ਵਿੱਚ ਜਾਂ ਤਾਂ ਪਾਣੀ ਪਾ ਲਓ ਨਾਰਮਲ, ਜਾਂ ਤੁਸੀਂ ਉਹਦੇ ਵਿੱਚ ਗੁਲਾਬ ਜਲ ਪਾ ਲਓ। ਤੇ ਉਹ ਇਕੱਲਾ ਬਿਲਕੁਲ ਨਹੀਂ ਲਾਉਣਾ, ਬਿਨਾਂ ਪਾਣੀ ਜਾਂ ਬਿਨਾਂ ਗੁਲਾਬ ਜਲ ਤੋਂ ਬਿਲਕੁਲ ਨਹੀਂ ਅਪਲਾਈ ਕਰਨਾ। ਕਾਟਨ ਲਓ, ਜੜ੍ਹਾਂ ਦੇ ਵਿੱਚ ਅਪਲਾਈ ਕਰਨਾ, ਪੂਰੇ ਵਾਲਾਂ ਦੇ ਵਿੱਚ। ਦੋ ਤਿੰਨ ਘੰਟੇ ਉਹਨੂੰ ਲਾ ਕੇ ਰੱਖੋ, ਉਸ ਤੋਂ ਬਾਅਦ ਵਾਲ ਧੋਣੇ ਆ। ਸ਼ੈਂਪੂ ਨਾਲ ਵਾਲ ਬਿਲਕੁਲ ਨਹੀਂ ਧੋਣੇ ਹੈਗੇ। ਦਹੀਂ ਲਓ ਜਾਂ ਲੱਸੀ ਲਓ। ਜੇ ਦਹੀਂ ਲਈ ਆ, ਉਹਨੂੰ ਚੰਗੀ ਤਰ੍ਹਾਂ ਫੈਂਟ ਲਓ, ਉਹਦੇ ਵਿੱਚ ਤੁਸੀਂ ਚੌਲ ਉਬਾਲ ਕੇ ਉਹਦਾ ਪਾਣੀ ਆ ਜਿਹੜਾ ਉਹ ਪਾ ਲਓ ਤੇ ਵਿੱਚ ਉਹਦੇ, ਜੇ ਤੁਹਾਨੂੰ ਲੱਗਦਾ ਕਿ ਸਾਡੇ ਵਾਲਾਂ 'ਚੋਂ ਸਮੈਲ ਆਊਗੀ, ਹਲਕਤ ਆਉਂਦੀ ਆ ਤੁਹਾਨੂੰ ਵੀ ਗਰਮੀ ਆ, ਹਲਕਾ ਜਿਹਾ ਮਾੜਾ ਜਿਹਾ ਕੋਈ ਵੀ ਸ਼ੈਂਪੂ ਪਾ ਲਓ, ਬਹੁਤ ਜ਼ਿਆਦਾ ਸ਼ੈਂਪੂ ਨਹੀਂ ਪਾਉਣਾ ਹੈਗਾ। ਤੇ ਬਸ ਉਹਦੇ ਨਾਲ ਤੁਸੀਂ ਆਪਣੇ ਵਾਲ ਧੋਇਓ। ਉਸ ਤੋਂ ਬਾਅਦ ਇੱਕ ਸੀਰਮ ਜ਼ਰੂਰ ਲਾਉਣਾ ਹੈਗਾ। ਉਹ ਸੀਰਮ ਮੈਂ ਹੁਣ ਲਈ ਬੈਠੀ ਆ ਕਿਉਂਕਿ ਮੈਂ ਵਾਲ ਧੋ ਲਏ, ਥੋੜੀ ਦੇਰ ਸੁੱਕਣ ਦੀ ਵੇਟ ਕਰਦੀ ਆ, ਉਸ ਤੋਂ ਬਾਅਦ ਮੈਂ ਵਾਲਾਂ ਦੇ ਉੱਪਰ ਇਹ ਸੀਰਮ ਲਾਉਣਾ ਹੈਗਾ। ਵਾਲ ਧੋਣ ਤੋਂ ਬਾਅਦ ਜੇ ਲਾਉਂਗੇ ਤਾਂ ਜ਼ਿਆਦਾ ਅਸਰ ਕਰੂਗਾ, ਜੇ ਪਹਿਲਾਂ ਲਾਉਂਗੇ, ਲਾ ਕੇ ਨਹਾ ਲਏ, ਉਹਦਾ ਅਸਰ ਘਟ ਜਾਊਗਾ। ਇਹ ਸੀਰਮ ਕਿਵੇਂ ਬਣਾਉਣਾ ਹੈਗਾ? ਤੁਸੀਂ ਦੋ ਗਲਾਸ ਪਾਣੀ ਦੇ ਲੈ ਲਓ, ਉਹਦੇ ਵਿੱਚ ਦੋ ਚਮਚ ਮੇਥੀ ਦਾਣੇ ਦੇ ਪਾ ਲਓ, ਦੋ ਗਲਾਸ ਲੈ ਲਓ, ਢਾਈ ਗਲਾਸ ਲੈ ਲਓ, ਦੋ ਚਮਚ ਮੇਥੀ ਦਾਣਾ, ਮੇਥੇ ਨਹੀਂ ਪਾਉਣੇ, ਮੇਥੀ ਦਾਣਾ ਪਾਉਣਾ। ਫਿਰ ਉਹਦੇ ਵਿੱਚ ਤੁਸੀਂ ਕੜੀ ਪੱਤਾ ਪਾਉਣਾ ਹੈ, ਦਸ ਬਾਰਾਂ ਪੱਤੇ ਪਾ ਲਓ ਕੜੀ ਦੇ। ਹਬਿਸਕਸ ਦਾ ਪੌਦਾ ਹੁੰਦਾ ਜਿਹਨੂੰ ਗੁੜਹਿਲ ਕਹਿ ਦਿੰਦੇ ਆ, ਜੇ ਤੁਹਾਡੇ ਕੋਲੇ ਅਵੇਲੇਬਲ ਹੈਗਾ ਤਾਂ ਉਹਦੇ ਪੱਤੇ ਪਾ ਲਓ ਦਸ ਬਾਰਾਂ, ਜੇ ਨਹੀਂ ਹੈਗਾ ਤਾਂ ਤੁਸੀਂ ਸਕਿੱਪ ਕਰ ਦਿਓ, ਪਰ ਮੈਂ ਪਾਉਣੀ ਆ ਕਿਉਂਕਿ ਆਪਣੇ ਤਾਂ ਘਰ ਹੀ ਲੱਗਿਆ ਹੋਇਆ। ਵਿਟਾਮਿਨ ਈ ਦੇ ਕੈਪਸੂਲ ਆ ਜਿਹੜੇ, ਉਹ ਤੁਸੀਂ ਵਿੱਚ ਦੋ ਪਾ ਲਓ। ਜਦੋਂ ਇਹਨੂੰ ਤੁਸੀਂ ਪਹਿਲਾਂ ਵਿਟਾਮਿਨ ਈ ਪਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਤਿੰਨ ਚੀਜ਼ਾਂ ਪਾ ਲਈਆਂ, ਮੇਥੀ ਦਾਣਾ ਪਾ ਲਿਆ, ਹਬਿਸਕਸ ਦੇ ਪੱਤੇ ਪਾ ਲਏ, ਕੜੀ ਪੱਤਾ ਪਾ ਲਿਆ, ਠੀਕ ਹੈ? ਤਿੰਨਾਂ ਚੀਜ਼ਾਂ ਨੂੰ ਦੋ ਢਾਈ ਗਲਾਸ ਪਾਣੀ ਦੇ ਵਿੱਚ ਪਾ ਕੇ ਢੱਕ ਕੇ ਤੇ ਸਿਮ ਗੈਸ ਤੇ ਰੱਖ ਦਿਓ ਪੰਦਰਾਂ ਤੋਂ ਵੀਹ ਮਿੰਟ। ਸਾਰਾ ਅਸਰ ਆ ਜਿਹੜਾ ਉਹਦੇ ਵਿੱਚ ਆ ਜਾਊਗਾ, ਪਾਣੀ ਦਾ ਕਲਰ ਵੀ ਚੇਂਜ ਹੋ ਜਾਊਗਾ, ਇਹ ਵਾਲਾ ਕਲਰ ਹੋ ਜਾਊਗਾ। ਦੇਖੋ, ਜਿਹੜਾ ਇਹ ਸਿੰਪਲ ਪਾਣੀ ਸੀ ਜਿਹਦਾ ਕਲਰ ਇਹ ਹੋ ਗਿਆ।
ਫਿਰ ਉਹਨੂੰ ਬੰਦ ਕਰਕੇ ਢਕਿਆ ਰਹਿਣ ਦਿਓ, ਠੰਡਾ ਹੋ ਜਾਊਗਾ। ਜਦੋਂ ਠੰਡਾ ਹੋ ਗਿਆ, ਦੋ ਤਿੰਨ ਕੈਪਸੂਲ ਆ ਵਿਟਾਮਿਨ ਈ ਦੇ ਪਾ ਦਿਓ। ਫਿਰ ਉਹਨੂੰ ਇੱਕ ਪ੍ਰੈਸ਼ਰ ਬੋਟਲ, ਜਿਵੇਂ ਮੈਂ ਇਹਦੇ 'ਚ ਪਾਇਆ ਹੋਇਆ, ਉਹਦੇ ਵਿੱਚ ਭਰ ਲਓ। ਜੇ ਉਹਦੇ ਤੁਹਾਡੇ ਕੋਲੇ ਨਹੀਂ ਹੈਗੀ ਤੇ ਇਹ ਨਹੀਂ ਹੈ ਕਿ ਬਾਜ਼ਾਰੋਂ ਲੈਣ ਭੱਜ ਲਓ, ਕਾਟਨ ਲੈ ਲਓ, ਕਾਟਨ ਨਾਲ ਸਾਰੇ ਲਾ ਲਓ, ਕਿਸੇ ਬੋਟਲ ਦੇ ਵਿੱਚ ਪਾ ਕੇ ਇਹਨੂੰ ਸਟੋਰ ਕਰ ਲਓ। ਫਰਿੱਜ 'ਚ ਰੱਖਣਾ ਇਹਨੂੰ, ਗਰਮੀ ਆ, ਨਹੀਂ ਤਾਂ ਖਰਾਬ ਹੋ ਜਾਊਗਾ। ਫਰਿੱਜ 'ਚ ਰੱਖੀ ਰੱਖੋਗੇ ਕਾਫੀ ਦੇਰ ਕੱਟ ਜਾਂਦਾ, ਮਹੀਨਾ ਵੀ ਕੱਟ ਜਾਂਦਾ। ਤੇ ਉਸ ਤੋਂ ਬਾਅਦ ਤੁਸੀਂ ਜੇ ਤੁਹਾਡੇ ਕੋਲ ਪ੍ਰੈਸ਼ਰ ਬੋਟਲ ਨਹੀਂ ਹੈਗੀ, ਕਾਟਨ ਲੈ ਲਿਓ, ਕਾਟਨ ਲੈ ਕੇ ਸਾਰੇ ਵਾਲਾਂ ਤੇ ਅਪਲਾਈ ਕਰ ਲਿਓ, ਸਾਰੇ ਲੈਂਥ ਤੱਕ, ਠੀਕ ਹੈ ਜੀ। ਜੜ੍ਹਾਂ 'ਚ ਤਾਂ ਲਾਉਣਾ ਹੀ ਲਾਉਣਾ। ਫਿਰ ਵਾਲਾਂ ਨੂੰ ਚੰਗੀ ਤਰ੍ਹਾਂ ਸੁੱਕਣ ਦਿਓ, ਉਸ ਤੋਂ ਬਾਅਦ ਤੇਲ ਲਾ ਲਓ, ਤੇਲ ਲਾ ਕੇ ਵਾਲ ਬੰਨ੍ਹ ਲਓ। ਇੰਨਾ ਕੁਛ ਕਰਦੇ ਹਾਂ ਜੀ ਆਪਾਂ। ਹੁਣ ਤੇਲ ਕਿਹੜਾ ਲਾਉਣਾ? ਬਹੁਤ ਵਾਰ ਭੈਣਾਂ ਨੇ ਮੈਨੂੰ ਕਹਿਤਾ ਵੀ ਤੇਲ ਬਣਾ ਦਿਓ, ਤੇਲ ਬਣਾ ਦਿਓ ਜਿਹੜਾ ਪਹਿਲਾਂ ਬਣਾਇਆ ਸੀ। ਬਣਾਉਂਗੀ, ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਬਣਾਉਂਗੀ, ਛੁੱਟੀਆਂ ਖਤਮ ਹੋਣ ਤੋਂ ਪਹਿਲਾਂ ਬਣਾਉਂਗੀ, ਕਿਉਂਕਿ ਅਜੇ ਮੇਰਾ ਟਾਈਮ ਹੀ ਨਹੀਂ ਲੱਗ ਰਿਹਾ। ਜ਼ਰੂਰ ਬਣਾਉਂਗੀ। ਤੇ ਬਸ ਉਹ ਤੋਂ ਬਾਅਦ ਤੇਲ ਲਾ ਲੈਣਾ, ਕਿਉਂਕਿ ਮੈਂ ਤੇਲ ਅਪਲਾਈ ਕਰਕੇ ਰੱਖਦੀ ਹਾਂ ਪੂਰਾ ਹਫਤਾ। ਇੱਕ ਵਾਰ ਤੇਲ ਲਾ ਲੈਂਦੀ ਹਾਂ, ਪੂਰਾ ਹਫਤਾ ਉਹ ਮੇਰੇ ਵਾਲਾਂ 'ਚ ਲੱਗਿਆ ਰਹਿੰਦਾ। ਜੇ ਤੁਸੀਂ ਇੰਨਾ ਨਹੀਂ ਲਾ ਸਕਦੇ ਹੈਗੇ ਤਾਂ ਤੁਸੀਂ ਨਹਾਉਣ ਤੋਂ ਇੱਕ ਦਿਨ ਪਹਿਲਾਂ ਚੰਗੀ ਤਰ੍ਹਾਂ ਆਪਣੇ ਵਾਲਾਂ ਨੂੰ ਤੇਲ ਹੈ ਜਿਹੜਾ ਉਹ ਝੱਸ ਲਓ, ਠੀਕ ਹੈ ਜੀ। ਲਓ, ਇੰਨੀਆਂ ਸਾਰੀਆਂ ਜਦੋਂ ਚੀਜ਼ਾਂ ਕਰੋਗੇ ਤਾਂ ਬਹੁਤ ਜਲਦੀ ਇਹਦੇ ਅਸਰ ਤੁਹਾਨੂੰ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਦੇ ਵਿੱਚ ਤੁਹਾਨੂੰ ਫਰਕ ਪਤਾ ਲੱਗ ਜੂਗਾ। ਵਾਲ ਤਾਂ ਝੜਨੇ ਮਹੀਨੇ 'ਚ ਹੀ ਹਟ ਜਾਣਗੇ, ਮਹੀਨੇ ਤੋਂ ਵੀ ਪਹਿਲਾਂ ਹੀ ਹਟ ਜਾਣਗੇ। ਤੇ ਜਿਹੜਾ ਮੇਥੀ ਦਾਣਾ ਦਾ ਸੀਰਮ ਹੈ ਨਾ, ਇਹ ਵੀ ਇੱਕ ਜਾਦੂ ਦਾ ਅਸਰ ਕਰਦਾ ਹੈ, ਠੀਕ ਹੈ ਜੀ। ਤੇ ਵਾਲਾਂ ਦਾ ਜਿਹੜੀ ਹਰ ਪ੍ਰੋਬਲਮ ਹੈਗੀ ਆ, ਵਾਲਾਂ ਦੇ ਵਿੱਚ ਕੋਈ ਡੈਂਡਰਫ ਨਹੀਂ ਹੋਊਗੀ, ਕੋਈ ਵਾਲ ਝੜਨਗੇ ਨਹੀਂ ਤੁਹਾਡੇ ਵਾਲ, ਨਵੇਂ ਵਾਲ ਆਉਣਗੇ ਔਰ ਡੈਂਸਿਟੀ ਹੈ ਜਿਹੜੀ ਬਹੁਤ ਹੋ ਜਾਊਗੀ, ਡੈਂਸ ਹੋ ਜਾਣਗੇ, ਸੰਘਣੇ ਹੋ ਜਾਣਗੇ ਵਾਲ ਜਿਹੜੇ ਤੁਹਾਡੇ, ਹੈਵੀ ਹੋ ਜਾਣਗੇ, ਤੁਹਾਨੂੰ ਖੁਦ ਹੀ ਪਤਾ ਲੱਗਣ ਲੱਗ ਜਾਊਗਾ। ਤੇ ਬਹੁਤ ਛੇਤੀ ਵਾਲਾਂ ਦੀ ਗਰੋਥ ਹੈ ਜਿਹੜੀ ਉਹ ਬਹੁਤ ਵਧੀਆ ਹੋਊਗੀ। ਇਹਨਾਂ ਚੀਜ਼ਾਂ ਨੂੰ ਤੁਸੀਂ ਯੂਜ਼ ਕਰੋਗੇ, ਵਾਲਾਂ ਦੀ ਕੋਈ ਪ੍ਰੋਬਲਮ ਨਹੀਂ ਰਹੂਗੀ। ਮੋਟੀ ਜਿਹੀ ਗੁੱਤ ਕਰਿਓ, ਲੰਬੀ ਜਿਹੀ ਗੁੱਤ ਕਰਿਓ ਜਾਂ ਵੱਡਾ ਸਾਰਾ ਜੂੜਾ ਕਰਿਓ, ਜੋ ਮਰਜ਼ੀ ਕਰਿਓ, ਵਾਲਾਂ ਦਾ ਸੋਹਣੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤੇ ਜਦੋਂ ਤੁਹਾਨੂੰ ਫਰਕ ਪੈਣ ਲੱਗ ਜੂਗਾ, ਫਿਰ ਤੁਸੀਂ ਖੁਦ ਹੀ ਆਪਣੇ ਆਪ ਹੀ ਕਰਨ ਲੱਗ ਜਾਓਗੇ। ਫਿਰ ਤਾਂ ਮੈਨੂੰ ਲੱਗਦਾ ਕਿਸੇ ਨੂੰ ਕਹਿਣਾ ਹੀ ਨਹੀਂ ਪੈਣਾ, ਤੁਹਾਡਾ ਮਨ ਕਰੂਗਾ, ਫਿਰ ਤੁਸੀਂ ਲੋਕਾਂ ਨੂੰ ਦੱਸੋਗੇ ਕਿ ਤੁਸੀਂ ਵੀ ਇਸ ਤਰ੍ਹਾਂ ਕਰੋ। ਸੋ ਭੈਣੋ, ਇਹ ਸੀਗੀਆਂ ਆਪਣੀਆਂ ਵਾਲਾਂ ਨਾਲ ਰਿਲੇਟਡ ਪ੍ਰੋਬਲਮਸ। ਜੇ ਤੁਸੀਂ ਦੋ ਵਾਰ ਹਫਤੇ ਦੇ ਵਿੱਚ ਵਾਲ ਧੋਣੇ ਹੋ, ਕਮ ਸੇ ਕਮ ਇੱਕ ਵਾਰ ਤਾਂ ਪਿਆਜ਼ ਤੇ ਅਦਰਕ ਦਾ ਰਸ ਤਾਂ ਲਾ ਹੀ ਸਕਦੇ ਹੋ, ਠੀਕ ਹੈ ਜੀ। ਤੇ ਜਦੋਂ ਵੀ ਤੁਸੀਂ ਨਹਾਓ, ਤੁਸੀਂ ਲੱਸੀ ਨਾਲ ਜਾਂ ਦਹੀਂ ਨਾਲ ਜ਼ਰੂਰ ਨਹਾਉਣਾ ਹੈਗਾ। ਬਿਨਾਂ ਦਹੀਂ ਲੱਸੀ ਤੋਂ ਸ਼ੈਂਪੂ ਕੱਲਾ ਨਹੀਂ ਲਾਉਣਾ ਹੈਗਾ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਸ਼ੈਂਪੂ ਨਾ ਵਰਤਿਓ। ਮੈਂ ਵਰਤਿਆ ਸੀਗਾ, ਮੈਂ ਵਾਲ ਬਹੁਤ ਜ਼ਿਆਦਾ ਖਰਾਬ ਕੀਤੇ ਸੀਗੇ। ਜਦੋਂ ਲੰਬੀ ਸਾਰੀ ਮੋਟੀ ਸਾਰੀ ਗੁੱਤ ਕਰਨ ਦਾ ਟਾਈਮ ਸੀਗਾ, ਉਦੋਂ ਮੈਂ ਵਾਲ ਬਹੁਤ ਖਰਾਬ ਕਰ ਲਏ। ਤੇ ਹੁਣ ਟਾਈਮ ਤਾਂ ਹੁਣ ਵੀ ਹੈਗਾ, ਹੁਣ ਵੀ ਲੰਘਿਆ। ਤੇ ਹੁਣ ਮੇਰੀ ਸੋਹਣੀ ਗੁੱਤ ਹੁੰਦੀ ਹੈ, ਬਹੁਤ ਵਧੀਆ ਗੁੱਤ ਹੋ ਜਾਂਦੀ ਹੈ, ਮੈਨੂੰ ਚੰਗੀ ਲੱਗਦੀ ਹੈ, ਹਨਾ, ਕਿਉਂਕਿ ਮੈਂ ਗੁੱਤ ਦੀ ਸ਼ੌਕੀਨ ਹੈਗੀ ਹਾਂ ਤੇ ਗੁੱਤ ਲੰਬੀ ਹੋਵੇ, ਮੋਟੀ ਹੋਵੇ, ਸੋਹਣੀ ਲੱਗਦੀ ਹੈ। ਹੁਣ ਬਹੁਤ ਵਧੀਆ ਗੁੱਤ ਹੋਣ ਲੱਗ ਗਈ ਹੈ ਤੇ ਦਿਨੋਂ ਦਿਨ ਵੱਧ ਰਹੇ ਨੇ ਜੀ ਵਾਲ, ਤੇ ਬਹੁਤ ਵਧੀਆ ਹੋਰ ਹੋ ਜੂਗੀ, ਹਨਾ। ਸੋ ਵਾਲਾਂ ਵੱਲ ਖਾਸ ਧਿਆਨ ਦਿਓ, ਸਕਿਨ ਵੱਲ ਖਾਸ ਧਿਆਨ ਦਿਓ। ਪਿਛਲਾ ਵਲੌਗ ਤੁਸੀਂ ਮੇਰਾ ਸਕਿਨ ਰਿਲੇਟਡ ਦੇਖਿਆ ਸੀਗਾ ਤੇ ਅੱਜ ਵਾਲਾ ਵਲੌਗ ਹੈਗਾ ਜਿਹੜਾ ਉਹ ਤੁਸੀਂ ਮੇਰੇ ਵਾਲਾਂ ਨਾਲ ਰਿਲੇਟਡ ਜਿਹੜਾ ਬਹੁਤ ਵਾਰੀ ਤੁਸੀਂ ਇਹ ਵਲੌਗ ਮੇਰੇ ਦੇਖ ਚੁੱਕੇ ਹੋ, ਪਰ ਭੈਣਾਂ ਦੇ ਸਵਾਲ ਫੇਰ ਨਹੀਂ ਮੁੱਕ ਰਹੇ। ਭੈਣਾਂ ਬਾਰ-ਬਾਰ ਕਹਿੰਦੀਆਂ ਨੇ ਮੇਥੀ ਦਾਣਾ ਹੁੰਦਾ ਲਈਏ ਕਿ ਮੇਥੇ ਦਾਣਾ ਲਈਏ। ਮੇਥੀ ਦਾਣਾ ਲੈਣਾ, ਮੈਂ ਦੁਬਾਰਾ ਦੱਸਦਾ, ਬਰੀਕ ਵਾਲਾ ਮੇਥੀ ਦਾਣਾ ਹੁੰਦਾ, ਮੋਟੇ ਵਾਲਾ ਮੇਥੀ ਦਾਣਾ ਹੁੰਦਾ, ਠੀਕ ਹੈ ਜੀ। ਬੀਜ ਹੁੰਦੇ ਆ ਮੇਥੀ ਦੇ, ਜਿਹੜੇ ਬੀਜਦੇ ਆ ਆਪਾਂ ਖੇਤਾਂ ਦੇ ਵਿੱਚ। ਤੇ ਤੁਹਾਡੇ ਮਾਂ-ਬਾਪ ਨੂੰ, ਤੁਹਾਡੇ ਹਸਬੈਂਡ ਨੂੰ, ਤੁਹਾਡੇ ਭੈਣ ਭਰਾਵਾਂ ਨੂੰ, ਸਭ ਨੂੰ ਪਤਾ ਹੋਊਗਾ ਜਿੱਥੋਂ ਮੰਗਾਉਂਗੇ ਕਿ ਮੇਥੀ ਜਿਹੜੀ ਬੀਜਦੇ ਆ, ਮੇਥੀ ਦਾਣਾ ਉਹ ਮਿਲ ਜਾਂਦਾ ਹੁੰਦਾ ਆਪਾਂ ਨੂੰ, ਉਹ ਲੈ ਕੇ ਆਉਣਾ ਹੈਗਾ, ਠੀਕ ਹੈ ਜੀ। ਤੇ ਲਓ ਜੀ, ਵਾਲਾਂ ਦੀ ਇਸ ਤਰ੍ਹਾਂ ਕਰੋ ਸੰਭਾਲ, ਆਪਣੇ ਬੱਚਿਆਂ ਦੇ ਵਾਲਾਂ ਦੀ ਵੀ ਸੰਭਾਲ ਕਰੋ ਤੇ ਸੋਹਣੇ ਸੋਹਣੇ ਵਾਲ ਪਾਓ, ਸੋਹਣੀ ਸੋਹਣੀ ਸਕਿਨ ਪਾਓ। ਹੁਣ ਮੈਨੂੰ ਲੱਗਦਾ ਬਿਲਕੁਲ ਕਲੀਅਰ ਹੋ ਗਿਆ ਹੋਣਾ ਸਾਰਾ ਕੁਝ, ਕੋਈ ਸਵਾਲ ਤੁਹਾਡਾ ਨਹੀਂ ਬਚਿਆ ਹੋਣਾ। ਹੁਣ ਫੇਰ ਦੁਬਾਰਾ ਕਮੈਂਟ ਇਹ ਨਾ ਕਰਿਓ ਕਿ ਕੁਝ ਵਾਲਾਂ ਵਾਸਤੇ ਦੱਸ ਦਿਓ ਜੀ, ਕੁਝ ਵਾਲਾਂ ਦੇ ਸੰਘਣੇ ਹੋਣ ਵਾਸਤੇ ਦੱਸ ਦਿਓ ਜੀ। ਇਹ ਸਾਰਾ ਵਲੌਗ ਹੈ ਜਿਹੜਾ ਉਹ ਵਾਲਾਂ ਦੇ ਆਲੇ ਦੁਆਲੇ ਹੀ ਘੁੰਮ ਰਿਹਾ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਮੈਨੂੰ ਲੱਗਦਾ ਇੱਥੇ ਹੀ ਕਰ ਦਈਏ ਐਂਡ, ਤੇ ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।